ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗ੍ਰੰਥੀ ਅਤੇ ਰਾਗੀ ਸਭਾ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸੁਲਖਨੀ ਜੀ ਦੇ ਵਿਆਹ ਦੇ ਸਮੇਂ ਤੇ ਸਿੱਖ ਕੌਮ ਦੇ ਨਾਮ ਕੁਝ ਸੰਦੇਸ਼ ਭੇਜੇ ਆਓ ਸੁਣਦੇ ਹਾਂ ਇਸ ਸਭਾ ਦੇ ਚੇਅਰਮੈਨ ਭਾਈ ਬਲਕਾਰ ਸਿੰਘ ਜੀ ਹੋਣਾ ਕੋਲੋਂ ਕਿ ਉਹਨਾਂ ਨੇ ਆਪਣੀ ਸਭਾ ਦੇ ਵਿੱਚ ਕੀ ਫੈਸਲਾ ਕਰਕੇ ਔਰ ਸਿੱਖ ਕੌਮ ਦੇ ਨਾਮ ਤੇ ਕੀ ਸੰਦੇਸ਼ ਦਿੱਤਾ ਹੈ ਪਟਾਲਾ ਤੋਂ ਰਮੇਸ਼ ਪਾਟਿਆ ਦੀ ਖਾਸ ਰਿਪੋਰਟ ਆਈਵੀਐਨ 7 ਖਬਰਨਾਮਾ ਹਰ ਖਬਰ ਸੱਚ ਕੇ ਸਾਥ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਤਨ ਨੰਬਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗ੍ਰੰਥੀ ਰਾਗੀ ਸਭਾ ਅੱਜ ਉਹਨਾਂ ਵੱਲੋਂ ਤਨਤਨ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਮਾਤਾ ਸਲਖਣੀ ਦੇ ਵਿਆਹਪੁਰਬ ਦੇ ਵਿੱਚ ਅੱਜ ਅਸੀਂ ਇਕੱਤਰ ਹੋਏ ਹਾਂ ਔਰ ਆਪਣੀ ਮੈਂ ਸਭਾ ਵੱਲੋਂ ਮੁਖ ਸ਼ਿਵਾਧਾਰ ਹੁੰਦੇ ਆ ਪਾਈ ਬਲਕਾਤ ਸਿੰਘ ਜੀ ਸਾਰੇ ਗੁਰਨਾਨਕ ਦੇਵਾ ਸੰਗਤ ਨੂੰ ਲੱਖ ਲੱਖ ਵਧਾਈਆਂ ਦਿੰਦਾ ਔਰ ਅੱਜ ਆਪਾਂ ਸਿੱਖ ਕੌਮ ਨੂੰ ਜਸੇਬੰਦੀ ਵੱਲੋਂ ਬਹੁਤ ਸਾਰੀਆਂ ਆਪਾਂ ਬੇਨਤੀਆਂ ਕੀਤੀਆਂ ਵਾਂ ਕਿਉਂਕਿ ਉਹ ਬੇਨਤੀਆਂ ਜੋ ਗਰੰਥੀ ਸਿੰਘਾਂ ਰਾਗੀ ਸਿੰਘਾਂ ਦੀਆਂ ਕੱਠਾ ਵਾਚਕੀਆਂ ਬੇਨਤੀਆਂ ਵਾਂ ਅੱਜ ਅਸੀਂ ਫੋਕਾ ਦਿੱਤਾ ਅੱਜ ਵਰਲਡ ਦੇ ਵਿੱਚ ਦੁਨੀਆ ਨੇ ਦੇਖਿਆ ਕਿ ਜੋ ਮੈਸੇਜ ਗਿਆ ਹੈ ਕਿ ਅੱਜ ਜੋ ਗਰੰਥੀ ਸਿੰਘਾਂ ਦੀ ਮੁਸ਼ਕਲ ਹੈ ਉਹਨੂੰ ਹੱਲ ਕੀਤਾ ਜਾਵੇ ਮੈਂ ਗੁਰਨਾਨਕ ਦੇਵਾ ਸੰਗਤ ਨੂੰ ਇਹ ਦੁਬਾਰਾ ਆਪਣੇ ਵੱਲੋਂ ਆਪਣੀ ਸਭਾ ਵੱਲੋਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਗ੍ਰੰਥੀ ਸਿੰਘਾਂ ਨੂੰ ਸੰਭਾਲਿਆ ਜਾਵੇ ਰਾਗੀ ਸਿੰਘਾਂ ਨੂੰ ਸੰਭਾਲਿਆ ਜਾਵੇ ਕਿਉਂਕਿ ਸਾਡੀ ਅਮੁੱਲੀ ਜਾਇਦਾਦ ਹੈ ਛੇ ਕੌਮ ਦੀ ਸਭ ਤੋਂ ਵੱਡੀ ਜਾਇਦਾਦ ਜਿਹੜੀ ਆ ਉਹ ਗ੍ਰੰਥੀ ਸਿੰਘ ਰਾਗੀ ਸਿੰਘ ਕਥਾਵਾਚਕ ਹੈ ਇਥੋਂ ਸਾਡੀ ਸਿੱਖੀ ਚੱਲਦੀ ਹੈ ਕਿਉਂਕਿ ਅਗਰ ਗ੍ਰੰਥੀ ਸਿੰਘ ਪਿੰਡ ਦਾ ਚੜ੍ਹਦੀ ਕਲਾ ਵਾਲਾ ਕੋ ਪਿੰਡ ਚੜ੍ਹਦੀ ਕਲਾ ਵਾਲਾ ਜੇ ਪਿੰਡ ਚੜ੍ਹਦੀ ਕਲਾ ਵਾਲਾ ਜਿਲ੍ਹਾ ਚੜ੍ਹਦੀ ਕਲਾ ਵਾਲਾ ਜੇ ਜਿਲ੍ਹਾ ਚੜ੍ਹਦੀ ਕਲਾ ਸਾਡਾ ਪੰਜਾਬ ਸਾਡੀ ਸਿੱਖ ਕੌਮ ਚੜ੍ਹਦੀ ਕਲਾ ਵਾਲੀ ਹੈ ਇਸ ਕਰਕੇ ਦੁਬਾਰਾ ਮੈਂ ਬਹੁਤ ਬਹੁਤ ਵਧਾਈਆਂ ਦਿੰਦਾ ਤਾਂਤਨ ਸਿੰਘ ਗੁਰਨਾਣ ਸਿੰਘ ਦੇ ਦੀ ਅਤੇ ਮਾਤਾ ਸੁਖਿੰਦਰ ਦੇ ਵਿਆਹਪੁਰਗ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਈ ਬੀ ਐਨ ਸੈਨ ਖਬਰਨਾਮਾ ਹਰ ਖਬਰ ਸੱਚ ਕੇ ਸਾਥ